ਪਿਆਰੇ ਮਿੱਤਰੋ, ਸੋਸ਼ਲ ਮੀਡੀਆ ਇੱਕ ਇਹੋ ਜਿਹਾ ਸਾਧਨ ਹੈ ਜਿੱਥੇ ਤੁਸੀਂ ਆਪਣੇ ਵਿਚਾਰ ਬਹੁਤ ਹੀ ਖੁੱਲ੍ਹਦਿਲੀ ਨਾਲ ਪ੍ਰਗਟਾ ਸਕਦੇ ਹੋ ਤੇ ਨਾਲ ਦੀ ਨਾਲ ਹੀ ਜੇ ਤੁਸੀਂ ਉਸ ਪਲੇਟਫਾਰਮ, ਉਸ ਸਾਧਨ ਦੀਆਂ ਸ਼ਰਤਾਂ ਪੂਰੀਆਂ ਕਰਦੇ ਹੋ ਤਾਂ ਨਗਦ ਨਰਾਇਣ ਵੀ ਤੁਹਾਡੀ ਜੇਬ 'ਚ ਪੈਂਦਾ। ਜਿਹੜੀ ਇਸ ਖੇਡ ਹੈ, ਇਹਨੇ ਬਹੁਤ ਕੁਛ ਇਹੋ ਜਿਹਾ ਸਾਡੇ ਮੂਹਰੇ ਲਿਆ ਧਰਿਆ ਕਿ ਜਿਹੜੇ ਸੋਸ਼ਲ ਮੀਡੀਆ ਇਨਫਲੂਐਂਸਰ ਬੋਲਦੇ ਆ ਜਿਹਨੂੰ, ਉਹਨਾਂ ਵੱਲੋਂ ਇਹ ਨਹੀਂ ਦੇਖਿਆ ਜਾਂਦਾ ਕਿ ਜਿਹੜਾ ਕੁਛ ਅਸੀਂ ਕਰ ਰਹੇ ਹਾਂ ਉਹ ਕਿਹਦੇ ਹਿੱਤ 'ਚ ਜਾਂਦਾ ਜਾਂ ਕਿਹਦੇ ਵਿਰੋਧ 'ਚ ਜਾਂਦਾ। ਬਸ ਸਿਰਫ ਦੇਖਣਾ ਇਹ ਹੁੰਦਾ ਕਿ ਸਾਡੀ ਜੇਬ 'ਚ ਪੈਸਾ ਕਿਵੇਂ ਪੈਂਦਾ ਤੇ ਉਹਦੇ ਕਰਕੇ ਚਾਹੇ ਕਿਸੇ ਦੀ ਕਿਰਦਾਰ ਕੁਸ਼ੀ ਹੀ ਕਿਉਂ ਨਾ ਕਰਨੀ ਪਵੇ, ਕੋਈ ਪਰਹੇਜ਼ ਨਹੀਂ ਕੀਤਾ ਜਾਂਦਾ। ਮੈਨੂੰ ਕਦੇ-ਕਦੇ ਇਸ ਚੀਜ਼ ਦਾ ਦੁੱਖ ਬਹੁਤ ਹੁੰਦਾ ਕਿ ਜੇ ਮੰਨ ਲਓ ਕਿ ਚਵਲਾਂ ਹੀ ਮਾਰਨੀਆਂ ਹੁੰਦੀਆਂ ਤਾਂ ਸ਼ਾਇਦ ਪਤਾ ਨਹੀਂ ਕਿਤੋਂ ਦੇ ਕਿੱਥੇ ਹੁੰਦੇ, ਪਰ ਜਿੱਥੇ ਜਾਂ ਜਿੰਨੀ ਕੁ ਇਮੇਜ ਬਣਾਈ ਆ, ਸਾਫ਼ ਸੁਥਰੀ ਬਣਾਈ ਆ, ਉਹਦੇ ਲਈ ਬਹੁਤ ਖੁਸ਼ੀ ਹੁੰਦੀ ਆ ਕਿ ਜਿੱਥੇ ਖੜ੍ਹੇ, ਜੋ ਕਿਹਾ ਉਸ ਤੇ ਖੜ੍ਹੇ ਆ, ਉਸ ਵਿਚਾਰ ਤੋਂ ਕਦੇ ਪਿੱਛੇ ਨਹੀਂ ਮੁੜੇ ਜਿਹੜਾ ਕਿਹਾ, ਤੇ ਕਦੇ ਇਹ ਵੀ ਨਹੀਂ ਕਿ ਦੋਗਲੀ ਜਿਹੀ ਜ਼ਬਾਨ ਨਹੀਂ ਰੱਖੀ ਤੇ ਨਾ ਹੀ ਇਹ ਰੱਖਿਆ ਕਿ ਜੇ ਅੱਜ ਕੁਛ ਹੋ ਰਿਹਾ ਹੋਰ ਕਿਹਾ ਤੇ ਚੱਕਵੇਂ ਚੁੱਲ੍ਹੇ ਵਾਂਗੂ ਕੱਲ੍ਹ ਨੂੰ ਕਦੇ ਹੋਰ ਕਿਹਾ ਹੋਵੇ। ਜੇ ਦੁਸ਼ਮਣ ਸਹੀ ਆ ਤੇ ਦੁਸ਼ਮਣ ਨੂੰ ਵੀ ਇਹ ਕਹਿਣਾ ਕਿ ਸ਼ਾਬਾਸ਼ ਯਾਰ, ਉਹਨੇ ਠੀਕ ਕੀਤਾ, ਜੇ ਦੋਸਤ ਗਲਤ ਹੈ ਤੇ ਕਹਿਣਾ ਉੱਥੇ ਵੀ ਬਣਦਾ। ਪਿਛਲੇ ਸਮੇਂ ਦੇ ਵਿੱਚ ਮੈਨੂੰ ਕੁਛ ਕੁ ਦੋ ਕੁ ਗੱਲਾਂ ਨਾ ਨਾ ਜਿਹੜੀਆਂ ਉਹ ਤੰਗ ਕਰ ਰਹੀਆਂ, ਦੁਖੀ ਕਰ ਰਹੀਆਂ, ਜਿਹਦੇ ਬਾਰੇ ਗੱਲਬਾਤ ਕਰਨੀ ਬਣਦੀ ਹੈ। ਜਦੋਂ ਆਪਾਂ ਸੋਸ਼ਲ ਮੀਡੀਆ ਇਨਫਲੂਐਂਸਰਾਂ ਦੀ ਗੱਲ ਕਰਦੇ ਹਾਂ ਤਾਂ ਜਦੋਂ ਦੋ ਦੇਸ਼ਾਂ ਦੀ ਗੱਲ ਹੋਵੇ ਤਾਂ ਆਪਾਂ ਇਹ ਸਮਝਦੇ ਹਾਂ ਕਿ ਮੀਡੀਆ ਨਾਲ ਜੁੜੇ ਹੋਏ ਸੱਜਣ, ਚਾਹੇ ਉਹ ਇਕੱਲਾ ਹੀ ਬੰਦਾ ਫੋਨ ਤੇ ਆਪੋ ਆਪਣਾ ਚੈਨਲ ਚਲਾ ਰਿਹਾ, ਉਹ ਉਸ ਦੇਸ਼ ਦਾ ਦੂਤ ਹੁੰਦਾ। ਪਿਛਲੇ ਸਮੇਂ ਦੇ ਵਿੱਚ ਸਾਡਾ ਇੱਕ ਮਿੱਤਰ, ਛੋਟਾ ਵੀਰ ਸਵਰਨ ਟਹਿਣਾ, ਉਹ ਪਾਕਿਸਤਾਨ ਦੀ ਫੇਰੀ ਤੇ ਜਾਂਦੇ ਆ ਤੇ ਉਧਰ ਉਹਨਾਂ ਦੇ ਮਿੱਤਰ ਨਾਸਰ ਢਿੱਲੋਂ ਤੇ ਅੰਜੁਮ ਸਰੋਇਆ, ਉਹਨਾਂ ਨਾਲ ਗੱਲਬਾਤ ਹੁੰਦੀ ਆ। ਇੱਕ ਵੀਡੀਓ ਨਸ਼ਰ ਹੁੰਦੀ ਹੈ, ਹਾਲਾਂਕਿ ਉਹ ਵੀਡੀਓ ਰੋਕੀ ਵੀ ਜਾ ਸਕਦੀ ਸੀ ਪਰ ਉਹ ਜਾਣ ਕੇ ਕੀਤੀ ਗਈ। ਜਾਣ ਕੇ ਕਰਨ ਦਾ ਮਤਲਬ ਕਿ ਜਦੋਂ ਅਸੀਂ ਦੇਖਦੇ ਹਾਂ ਕਿ ਕੋਈ ਚੀਜ਼ ਜਦੋਂ ਜਿਹਦੇ ਵਿੱਚ ਕੋਈ ਟੁੱਟਵੀਂ ਜਿਹੀ ਗੱਲ ਕਿਸੇ ਢੰਗ ਨਾਲ ਚੁੱਭਵੀਂ ਕੀਤੀ ਹੋਵੇ, ਉਹ ਉਹ ਫੈਲੂਗੀ ਪਤਾ ਹੁੰਦਾ ਤੇ ਉਹਨੂੰ ਰੋਕਿਆ ਨਹੀਂ ਜਾਂਦਾ। ਉੱਥੇ ਸਵਰਨ ਟਹਿਣਾ ਬਾਰੇ ਇੱਕ ਵਿੱਚੋਂ ਹੀ ਉਹਨਾਂ ਦੇ ਜਿੰਨ ਜਿਹੜੇ ਮੇਜ਼ਬਾਨ ਸੀ ਉਹੀ ਕਹਿ ਰਹੇ ਆ ਕਿ ਜੀ ਇਹ ਉਹ ਆ ਜਿਨ੍ਹਾਂ ਦੀ ਸਿੱਧੂ ਨਾਲ ਗੱਲਬਾਤ ਹੋਈ ਤੇ ਸਿੱਧੂ ਨੇ ਕਿਹਾ ਸੀ ਜੀ ਕਿ ਜਨਾਨੀਆਂ ਨਾਲ ਬੈਠ ਕੇ ਕਰਦੇ ਨੇ ਚੁਗਲੀਆਂ, ਫਲਾਨਾ ਬਲਾ ਬਲਾ, ਉਹ ਗੱਲ। ਤੇ ਉਸ ਗੱਲ ਨੂੰ ਕਹੇ ਬਿਨਾਂ ਸਰ ਵੀ ਸਕਦਾ ਸੀ ਕਿਉਂਕਿ ਉਹ ਸਿਆਣੇ ਆ ਉਹ ਸੱਜਣ ਵੀ ਜਿਹੜੇ ਮੇਜ਼ਬਾਨ ਸੀ। ਜਦੋਂ ਮਹਿਮਾਨ ਵਜੋਂ ਸਵਰਨ ਟਹਿਣਾ ਤੇ ਬੀਬਾ ਨਾਲ ਉਹਨਾਂ ਦੇ ਜਿਹੜੀ ਜਾਂਦੀ ਆ ਉਹ ਵੀ ਗਏ ਹੋਏ ਸੀ, ਤਾਂ ਉਹਨਾਂ ਦੀ ਉਸ ਟੇਢੇ ਢੰਗ ਨਾਲ ਜਿਹੜੀ ਉਹ ਕੀਤੀ ਗਈ ਉਹ ਤੋਂ ਬਚਿਆ ਵੀ ਜਾ ਸਕਦਾ ਸੀ ਤੇ ਬਚਾਇਆ ਵੀ ਜਾ ਸਕਦਾ ਸੀ।
ਕਿਸੇ ਦਾ ਸ਼ੁਭਦੀਪ ਉਰਫ ਸਿੱਧੂ ਮੂਸੇਵਾਲੇ ਦਾ ਫੈਨ ਹੋਣਾ ਉਹ ਵੱਖਰੀ ਗੱਲ, ਤੇ ਉਹਦੇ ਜਿਹੜੇ ਫੈਨਸ ਆ ਉਹਨਾਂ ਨੂੰ ਖੁਸ਼ ਕਰਨ ਦੇ ਲਈ ਇੱਕ ਬੰਦੇ ਦੀ ਇੰਨੀ ਵੱਡੀ ਪੱਧਰ ਤੇ ਜਿਹੜੀ ਇੱਕ ਤਰ੍ਹਾਂ ਟੇਢੇ ਢੰਗ ਨਾਲ, ਲੁਕਵੇਂ ਢੰਗ ਨਾਲ ਕਿਰਦਾਰ ਕੁਸ਼ੀ ਕਰਨੀ, ਉਹ ਮੈਂ ਉਹਨੂੰ ਮਾੜੀ ਗਿਣਦਾ। ਮੈਂ ਓਨਾ ਚਿਰ ਬੋਲਿਆ ਨਹੀਂ ਸੀ, ਪਰ ਮੈਨੂੰ ਹੁਣ ਦੁਬਾਰ ਤੋਂ ਇੱਕ ਵੀਡੀਓ ਫੇਰ ਸਾਹਮਣੇ ਆਈ ਨਵੀਂ ਅੰਜਮ ਸਰੋਆ ਦੀ, ਜਿਹਦੇ ਵਿੱਚ ਪਹਿਲਾਂ ਵੀ ਅੰਜਮ ਸਰੋਆ ਸਵਰਨ ਟਹਿਣਾ ਨੂੰ ਉਹਨਾਂ ਦਾ ਪੁੱਠਾ ਜਿਹਾ ਨਾਂ ਲੈ ਕੇ ਬੋਲਦੇ ਤੇ ਫਿਰ ਬਾਅਦ ਦੇ ਵਿੱਚ ਇੱਕ ਵਾਰ ਟੁਣੀਆ ਸਾਹਿਬ ਬੋਲਦੇ ਆ। ਜਿਹੜਾ ਬੰਦਾ ਫੇਸਬੁੱਕ ਦੇ ਉੱਪਰ ਲੋਕਾਂ ਨੂੰ ਮੱਤਾਂ ਦੇ ਰਿਹਾ ਕਿ ਸਿਆਣੇ ਕਹਿੰਦੇ ਨੇ, ਉਹਨਾਂ ਦੀਆਂ ਗੱਲਾਂ ਸੁਣ ਕੇ ਜਦੋਂ ਮੈਂ ਦੇਖਿਆ ਨਾ ਕਿ ਉਹ ਵੱਡੇ ਲੈਵਲ ਦੀਆਂ ਗੱਲਾਂ ਕਰਦੇ ਆ, ਤੇ ਇਹ ਗੱਲ ਕਦੇ ਵੀ ਨਹੀਂ ਹੋ ਸਕਦੀ ਕਿ ਉਹਨਾਂ ਦੇ ਦਿਮਾਗ 'ਚ ਟਹਿਣੇ ਦਾ ਨਾਂ ਟਹਿਣਾ ਨਾ ਯਾਦ ਰਵੇ, ਕਦੇ ਟੁਣੀਆਂ, ਕਦੇ ਕੁਛ, ਕਦੇ ਕੁਛ। ਇਹ ਕਹਿਣ ਦਾ ਮਤਲਬ ਕਿ ਤੁਸੀਂ ਉਸ ਬੰਦੇ ਨੂੰ ਟੇਢੇ ਢੰਗ ਨਾਲ ਡੀਗ੍ਰੇਡ ਕਰ ਰਹੇ ਹੋ। ਖਾਸ ਕਰਕੇ ਜਦੋਂ ਕਿਸੇ ਮਿੱਤਰ ਦੇ ਨਾਲ ਬਹਿ ਕੇ ਖਾ ਲਈਏ ਤਾਂ ਫਿਰ ਉਹਦਾ ਪੁੱਠਾ ਨਾਂ ਜਿਹੜਾ ਲੈਣਾ ਉਹ ਬੰਦੇ ਨੂੰ ਸ਼ੋਭਦਾ ਨਹੀਂ ਹੁੰਦਾ। ਖਾਸ ਕਰਕੇ ਮੇਰੇ ਪਾਕਿਸਤਾਨੀ ਜਿੰਨੇ ਵੀ ਮਿੱਤਰ ਆ ਬਹੁਤ ਲਿਆਕਤਮੰਦ, ਤੇ ਮੈਂ ਜਿਹੜੇ ਸਾਡੇ ਵੀਰ ਉਹਨਾਂ ਨੂੰ ਵੀ ਬਹੁਤ ਲਿਆਕਤਮੰਦ ਕਹਿੰਦਾ, ਕਿਉਂਕਿ ਮੈਂ ਅਕਸਰ ਹੀ ਉਹਨਾਂ ਦੀਆਂ ਵੀਡੀਓ ਦੇਖਦਾ ਰਹਿੰਦਾ ਤੇ ਮੈਂ ਉਹਨਾਂ ਤੋਂ ਪ੍ਰਭਾਵਿਤ ਵੀ ਬਹੁਤ ਹਾਂ, ਕਿਉਂਕਿ ਬਹੁਤ ਸਿਆਣੀਆਂ ਗੱਲਾਂ ਕਰਦੇ ਆ। ਕੱਲ੍ਹ ਕੇ ਪਰਸੋਂ ਦੀ ਗੱਲ ਆ, ਉਹਦੇ ਵਿੱਚ ਉਹ ਜ਼ਿਕਰ ਕਰ ਰਹੇ ਆ ਕਿ ਟਹਿਣੇ ਦਾ ਸਿੱਧੂ ਨਾਲ ਕੋਈ ਮਸਲਾ ਸੀ, ਇਸ ਤਰ੍ਹਾਂ ਹੋਇਆ, ਇਸ ਤਰ੍ਹਾਂ ਹੋਇਆ, ਤੇ ਨਾਲ ਹੀ ਉਹ ਬੰਦਾ ਕਹਿ ਰਿਹਾ ਕਿ ਟੁਣੀਆ ਸਾਹਿਬ, ਟੁਣੀਆ ਸਾਹਿਬ, ਉਹ ਜਾਣ ਕੇ ਕਹਿ ਰਹੇ ਆ। ਸੋ ਮੈਂ ਵੀਰ ਨੂੰ ਬੇਨਤੀ ਕਰਦਾ ਕਿ ਜਦੋਂ ਤੁਸੀਂ ਕਿਸੇ ਦਾ ਗਲਤ ਨਾਂ ਲੈਂਦੇ ਹੋ ਨਾ, ਜਾਂ ਉਹਨੂੰ ਗਲਤ ਨਾਂ ਲੈ ਕੇ ਉਹਦੀ ਟੇਢੇ ਢੰਗ ਨਾਲ ਬੇਇੱਜ਼ਤੀ ਕਰਨ ਦੀ ਕੋਸ਼ਿਸ਼ ਕਰਦੇ ਹੋ, ਤਾਂ ਇਹ ਟਿੱਟ ਫੋਰ ਟੈਟ, ਅਦਲੇ ਦਾ ਬਦਲਾ, ਇੱਕ ਚੱਕ ਲਾ ਦੂਜੀ ਤਿਆਰ ਪਿਆ ਹੁੰਦਾ। ਹੁਣ ਜੇ ਉਦਾਹਰਨ ਦੇ ਤੌਰ ਤੇ ਜੇ ਅੰਜਮ ਸਰੋਇਆ ਜੀ ਨੂੰ ਕੋਈ ਅੰਜਮ ਗਡੋਇਆ ਜੀ ਕਵੇ ਤੇ ਸੋਚ ਕੇ ਦੇਖੋ ਯਾਰ ਕਿੰਨੀ ਭੈੜੀ ਗੱਲ ਹੈ ਇਹ। ਪਰ ਇਹ ਵੀ ਨਹੀਂ ਹੋਣੀ ਚਾਹੀਦੀ। ਜੇ ਤੁਸੀਂ ਟਹਿਣੇ ਨੂੰ ਟੁਣੀਆਂ ਜਾਂ ਹੋਰ ਕਿਸੇ ਗਲਤ ਨਾਲ ਬੁਲਾਉਂਦੇ ਹੋ ਤਾਂ ਮੈਂ ਕਹਿੰਦਾ ਇਹਦੇ ਵਰਗੀ ਵੀ ਸ਼ਰਮਨਾਕ ਗੱਲ ਨਹੀਂ ਹੋ ਸਕਦੀ। ਸਗੋਂ ਤੁਹਾਨੂੰ ਉਸ ਗੱਲ ਨੂੰ ਕੰਡੈਮ ਕਰਨਾ ਚਾਹੀਦਾ ਸੀ, ਤੁਹਾਨੂੰ ਉਹਦੇ ਲਈ ਮਾਫੀ ਮੰਗਣੀ ਚਾਹੀਦੀ ਸੀ ਕਿ ਨਹੀਂ, ਮੇਰਾ ਇਹ ਮਤਲਬ ਨਹੀਂ ਸੀ। ਤੇ ਦੂਜੀ ਗੱਲ, ਸਵਰਨ ਟਹਿਣੇ ਨੂੰ ਵੀ ਬੇਸ਼ੱਕ ਉਹ ਦੋਸਤ ਸੀ, ਉਹਨਾਂ ਦੇ ਮੂਹਰੇ ਉਹ ਉਸ ਤਰ੍ਹਾਂ ਦੰਦ ਕੱਢ ਕੇ ਉਹਨਾਂ ਨੂੰ ਇਹ ਇਜਾਜ਼ਤ ਦੇਣੀ ਕਿ ਕੋਈ ਗੱਲ ਨਹੀਂ ਜੀ ਬੋਲੋ, ਗਲਤ ਫੇਰ ਬੋਲ, ਉਹਦੇ ਬਜਾਏ ਸਗੋਂ ਉਸੇ ਵੀਡੀਓ ਦੇ ਵਿੱਚ ਕਹਿਣਾ ਸੀ ਵੀ ਨਹੀਂ ਬਈ ਮੇਰਾ ਨਾਂ ਇਹ ਆ। ਜੇ ਤੁਹਾਡੇ ਪੱਲੇ ਤੁਹਾਡਾ ਨਾਂ ਹੀ ਨਹੀਂ, ਤੁਹਾਡਾ ਨਾਂ ਹੀ ਮਿਟਾਇਆ ਜਾ ਰਿਹਾ ਤੁਹਾਡੇ ਸਾਹਮਣੇ, ਤੇ ਫਿਰ ਤੁਸੀਂ ਇਹੋ ਜਿਹੀਆਂ ਚੌਧਰਾਂ ਨੂੰ ਕਰਨਾ ਕੀ ਆ? ਐਡੇ ਵੱਡੇ ਨਾਵਾਂ ਨੂੰ ਤੁਸੀਂ ਕਰਨਾ ਕੀ ਆ ਯਾਰ? ਸੋ ਮੈਂ ਬੇਨਤੀ ਕਰਦਾ ਸਵਰਨ ਟਹਿਣਾ ਜੀ ਨੂੰ ਵੀ ਕਿ ਉਹਨਾਂ ਮਿੱਤਰਾਂ ਨਾਲ ਬਹਿ ਕੇ ਨੂਣ ਖਾਧਾ ਹੋਇਆ, ਉਹਨਾਂ ਦੇ ਧਿਆਨ 'ਚ ਜ਼ਰੂਰ ਲਿਆਇਓ ਕਿ ਇਹਨੂੰ ਮੈਂ ਤਾਂ ਇਹਨੂੰ ਕਿਰਦਾਰ ਕੁਸ਼ੀ ਕਹਿੰਦਾ। ਇੱਕ ਯਾਰ ਦੋਸਤ ਹੋ ਕੇ ਵੀ ਤੁਸੀਂ ਬਾਰ-ਬਾਰ ਬਾਰ-ਬਾਰ ਉਸੇ ਗਲਤੀ ਨੂੰ ਰਿਪੀਟ ਕਰ ਰਹੇ ਹੋ ਜਾਣ ਬੁੱਝ ਕੇ, ਤਾਂ ਕਿ ਇੱਕ ਧਿਰ ਦੇ ਜਿਹੜੇ ਫੈਨ ਆ ਉਹ ਖੁਸ਼ ਹੋਣ ਤੇ ਦੂਜੇ ਨੂੰ ਤੁਸੀਂ ਟੇਢੇ ਢੰਗ ਨਾਲ ਭੰਡਦੇ ਰਹੋ। ਤੇ ਉਮੀਦ ਕਰਦਾ ਕਿ ਮੇਰੀ ਗੱਲ ਦਾ ਬੁਰਾ ਨਹੀਂ ਮਨਾਉਣਾ। ਜੇ ਬੁਰਾ ਮਨਾ ਵੀ ਲਵੋਗੇ ਤਾਂ ਕੋਈ ਗੱਲ ਨਹੀਂ, ਮੈਂ ਬੈਠਾ, ਮੇਰਾ ਨੰਬਰ ਵੀ ਹੈ ਕਿਤੇ, ਤੇ ਗੱਲ ਵੀ ਕਰਿਓ, ਮੈਂ ਕਰਨ ਨੂੰ ਤਿਆਰ ਹਾਂ। ਪਰ ਮੇਰੀ ਨਾਸਰ ਢਿੱਲੋਂ ਸਾਹਿਬ, ਅੰਜਮ ਸਰੋਇਆ ਜੀ ਨੂੰ ਤੇ ਨਾਲ ਦੇ ਸਾਥੀ ਮਿੱਤਰ ਪਿਆਰਿਆਂ ਨੂੰ ਬੇਨਤੀ ਹੈ ਕਿ ਤੁਸੀਂ ਇੱਕ YouTube ਜਾਂ Facebook influencer ਜਿਹਨੂੰ ਇਹ ਕਹਿੰਦੇ ਆ, ਉਹ ਨਹੀਂ ਹੋ ਤੁਸੀਂ। ਤੁਸੀਂ ਦੇਸ਼ਾਂ ਦੀ ਪ੍ਰਤੀਨਿਧਤਾ ਕਰਦੇ ਹੋ ਤੇ ਜੇ ਤੁਸੀਂ ਆਪਣੇ ਦੋਸਤ ਦੀ ਇਸ ਤਰ੍ਹਾਂ ਹੇਠੀ ਖੁਦ ਕਰੋਗੇ ਤਾਂ ਫਿਰ ਇਹ ਸੋਚ ਕੇ ਦੇਖੋ ਵੀ ਤੁਹਾਡੇ ਕਿਰਦਾਰ ਤੇ ਧੱਬਾ ਤੁਹਾਡੇ ਵੀ ਓਡਾ ਹੀ ਲੱਗਦਾ ਕਿ ਯਾਰ ਇਹ ਬੰਦੇ ਕਿੰਨੀ ਕੁ ਕਰਨੀ ਦੇ ਮਾਲਕ ਆ, ਜਿਹੜੇ ਉਸ ਬੰਦੇ ਨੂੰ ਨਾਲ ਬਿਠਾ ਕੇ ਉਹਦੇ ਨਾਲ ਲੂਣ ਵੀ ਖਾਧਾ ਤੇ ਉਹਨੂੰ ਖੁਆਇਆ ਵੀ ਆ ਤੇ ਬਾਅਦ ਚ ਉਹਦਾ ਪੁੱਠਾ ਨਾਂ ਲੈ ਕੇ ਸਵਾਦ ਲੈਂਦੇ ਆ। ਸੋ ਮਾਫੀ ਚਾਹੁੰਦਾ ਜੇ ਕੋਈ ਗੱਲ ਕੌੜੀ ਲੱਗੀ ਹੋਵੇ, ਫਿਰ ਵੀ ਜੇ ਕੌੜੀ ਲੱਗੀ ਹੋਵੇ ਫੋਨ ਕਰ ਲਿਓ, ਗੁੜ ਮੈਂ ਜੇਬ 'ਚ ਹੀ ਰੱਖਦਾ। ਧੰਨਵਾਦ।